ਆ ਚੱਲਦੀ ਬਾਈ, ਇੱਕ ਭਰਤਾ ਟਰਾਲਾ ਬਾਈ ਲਾਉਣ ਚੱਲਿਆ ਕਿਹੜਾ। ਸੁੱਕੀ ਕਣਕ ਬਈ ਇੱਕਣਾ ਚਾਹੀਦੀ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਕਮਾਲਪੁਰ ਤੂੜੀ ਵਾਲੀ ਲਾਈ ਹੋਈ ਹੈ ਚੰਨੇ ਇਹਨਾਂ ਦੇ, ਤੇ ਤੀਹ ਟਰਾਲੀ ਛੱਡਣ ਆਇਆ ਤਾਂ ਮੈਂ ਇੱਧਰ ਆ ਖੋਲਤੀ ਤੇ ਇੱਕ ਪਹਿਲਾਂ ਪਰ ਦੋ ਭਰ ਗਿਆ ਹੁਣ ਤੀ ਫਿਰ ਇਹ ਉਹ ਫਿਰ ਕਿੱਥੇ ਚੱਲਿਆ ਤਾਂ ਉਹਨੂੰ ਐ ਵੀ ਕਿਤੇ ਉਹਨੂੰ ਬੁਲਾ ਉਰੇ ਉਹਨੂੰ ਅੰਕਲ ਆ ਖੋਲੀ ਵੀ ਆ। ਤੇ ਉਹ ਟਰਾਲੀ ਬਾਈ ਪਿੱਛੇ ਭਰਤੀ ਉਹਨੇ। ਤੇ ਇੱਧਰ ਨਾਲੇ ਮਸ਼ੀਨ ਚੱਲਦੀ ਅੱਜ ਤੂੜੀ ਵਾਲੀ ਨਿੰਦਰ ਬਾਈ ਇਹਨਾਂ ਦੇ ਰਿਸ਼ਤੇਦਾਰਾਂ ਦੇ, ਮੋਹਨ ਸਿੰਘ ਬਾਈ ਇਹਨਾਂ ਦੇ। ਤੇ ਬਾਕੀ ਹੁਣ ਚੱਲਦਾ ਘਰੇ, ਮੜਾ ਇੱਕ ਅੱਜ ਭੋਗ ਆ ਉੱਥੇ ਜਾ ਕੇ ਆਉਣਾ ਹੈ। ਤੇ ਮਸ਼ੀਨ ਇੱਥੇ ਹੀ ਚੱਲੀ ਜਾਊਗੀ ਅੱਜ। ਹਾਂ ਲੋ ਚੰਨੇ ਨਾਲ ਦੇ ਛੇ ਪਤਾ ਨੀ ਕਿਹੜਾ ਬੀਜਤੀ ਹੈ, ਤੂੜੀ ਬਹੁਤ ਨਿਕਲੀ ਬਾਈ, ਬਹੁਤ ਵਧੀਆ ਹੋਈ ਕਣਕ ਦੀ ਤੂੜੀ ਬਾਈ ਬਹੁਤ ਬਣੀ ਇਹਦੀ। ਤੇ ਉਹ ਆਪਣੀ ਦੂਈ ਮਸ਼ੀਨ ਚੱਲਦੀ ਆ ਪਿੱਛੇ ਆ ਤੂੜੀ ਵਾਲੀ। ਤੇ ਐਨ ਬਣਾ ਦਿੰਦੇ ਗੱਲਬਾਤ ਬਾਈ। ਕਿਆ ਆ ਚੱਲਦੀ ਆ ਬਾਈ ਇਹਨਾਂ ਦੇ, ਇਹ ਗਿਰ ਗਈ ਇਹ। ਇੱਧਰ ਚੱਲ ਪਈ। ਅੱਜ ਦੋ ਟਰੈਕਟਰ ਆਏ ਆ, ਦੋ ਤੂੜੀ ਲੱਗੇ ਹੋਏ ਆ। ਕਿਆ ਹਾਲ ਆ ਬਾਈ ਜੀ? ਠੀਕ ਠਾਕ ਆ? ਕਿਆ ਹਾਲ? ਮੈਂ ਕਿਹਾ ਜਦ ਕੰਮ ਦਾ ਜ਼ੋਰ ਪਿਆ ਵਾ ਹੁੰਦਾ ਨਾ, ਫਿਰ ਬੰਦੇ ਵੀ ਘਟ ਜਾਂਦੇ ਆ, ਹੈ ਕਿ ਨਹੀਂ?
ਹਾਂ ਜੀ ਹਾਂ, ਅੱਜ ਅੱਜ ਸਾਰੇ ਪਾਸੇ ਗਏ ਵੇ ਤੇ ਬਾਕੀ ਸ- ਇੱਥੇ ਸਰਹੰਦ ਵੀ ਮਸ਼ੀਨ ਲੱਗੀ ਵੀ, ਕੱਲ੍ਹ ਵੀ ਲੱਗੀ, ਅੱਜ ਫੇਰ।
ਆਲੇ ਦਾਲੇ ਤੂੜੀ ਵਾਲੀ ਮਸ਼ੀਨਾਂ ਪਰ। ਅੱਛਾ ਉੱਧਰ ਵੀ ਲੱਗੀ ਹੋਈ ਹੈ। ਠੀਕ ਹੈ ਠੀਕ ਹੈ, ਅੱਜ ਦੋ ਪਾਸੇ ਮਸ਼ੀਨ ਲੱਗ ਗਈ।
ਕੱਲ੍ਹ ਵੀ ਪੂਰੀ ਦਿਹਾੜੀ ਲੱਗੀ।
ਅੱਛਾ ਝਾੜ ਤਾਂ ਠੀਕ ਲੱਗਦਾ ਬਾਈ, ਹੈ ਹੈ ਠੀਕ ਹੈ।
ਚੱਲ ਠੀਕ ਹੈ।
ਇਹ ਨਹੀਂ ਬਾਈ ਤੇ ਬਾਅਦ ਮੈਂ ਪਰਾਂ ਚਲੇ ਜਾਣਾ।
ਉੱਥੇ ਹੀ ਚੱਲੀ ਜਾਊਗੀ ਸਾਰਾ ਦਿਨ ਫਿਰ ਤਾਂ ਮੈਂ ਕਿਹਾ ਇੱਧਰ ਫਿਰ ਪੱਟ ਪਟਾਈਆ ਨਹੀਂ ਹੋਊਗਾ ਮਸ਼ੀਨ ਦਾ।
ਹਾਂ ਠੀਕ ਆ। ਟਰਾਲੇ ਹੋਰ ਵੀ ਕਿਹਾ ਫਿਰ?
ਟਰਾਲੇ ਹੈਗੇ, ਇੱਕ ਤਾਂ ਖਾਲੀ ਕਰਿਆ ਹੋਣਾ, ਬਾਕੀ ਤਿੰਨ ਹੋਰ ਹੈਗੇ ਆ, ਚਾਰ
ਅੱਛਾ ਹਾਂ, ਇੱਕ ਉਹ ਖੜਾ, ਦੋ ਖੜੇ ਉਧਰ।
ਤਿੰਨ ਹੈਗੇ ਜੀ, ਇੱਕ ਹੋਰ ਆ ਖਾਲੀ ਕਰ ਖੜੇ ਹੋਣਾ ਉਹਨੇ।
ਠੀਕ ਹੈ ਠੀਕ ਨਾ, ਵਧੀਆ ਵਧੀਆ ਟਰਾਲੇ ਨਾਲੇ ਚੱਲਣਾ।
ਆ ਬੜਾ ਸੋਹਣਾ ਖਿੱਚ ਲੈਂਦਾ ਜੀ ਕੰਮ ਫਿਰ।
ਨਾ ਨਾ ਠੀਕ ਹੈ ਠੀਕ ਹੈ। ਇਹ ਇਹਦੇ ਵਿੱਚ ਇਹ ਇਹ ਖੇਤ ਦੀ ਉਹਨਾਂ ਦੀ ਉਹ ਆ।
ਹਾਂ, ਉਹ ਖੇਤ ਮਾਰੇ ਜੀ।
ਵਧੀਆ ਹੋ ਗਿਆ ਯਾਰ।
ਅੱਧਾ ਕੁ ਹੋਰ ਪੈ ਜੂ।
ਚਾਰ ਤੇ ਚਾਰ ਤੇ
ਉਹ ਜਿੰਨੇ ਕਿਹਾ ਚੱਕ ਲਿਆ ਆ।
ਨਾਗ ਚੱਕੀ ਫਿਰਦਾ ਜੀ।
ਵਾਹ, ਕਿੱਥੇ ਤੇ ਮਾਰਦਾ ਕਰਦਾ ਪਾਪ।
ਪਾਪ ਜੇ ਬੇੜਾ ਕਰ ਦਿੰਦਾ ਫੇਰ।
ਅੱਛਾ, ਜੁੰਨੀ ਬਦਲਤੀ ਹੈ
ਕਹਿੰਦੇ ਇੱਕ ਦੇ ਕੋਲੇ ਤਾਂ ਉੱਥੇ ਪੈਸਾ ਲੱਗਿਆ ਤਾ ਇੱਕ ਦੇ ਕੋਲੇ ਤਾਂ ਐ ਕੋਲੇ
ਹੈ ਹਾਂ
ਚੱਲ ਇਹ ਨਾ ਬਥੇਰੀ ਆ।
ਬੈਠਾ। ਮੈਂ ਕਿਹਾ ਕਹਾਂ ਕਿਹ ਜਿਹਾ ਦੇਖਿਆ, ਮੈਂ ਕਿਹਾ ਛੇਪੜੀ ਹੋਣੀ ਕਿਤੇ ਪੂਛ ਟੱਟਰਾ ਕੱਢਿਆ ਹਲੇ।
ਹਾਂ। ਲੈ ਬਾਈ, ਜਿੰਨੇ ਕਿਹਾ ਚੱਕੀ ਫਿਰਦਾ ਆ।
ਪਵਾ ਲੈ ਫਿਰ।
ਆ ਪਵਾ ਲਓ ਜਿਹੜੀ ਤੂੰ ਦੇ ਕਰਾਉਣੀ ਆ।
ਆ ਪੈ ਜੂਗੀ ਫਿਰ,
ਜੇ ਗੇੜਾ ਲਵਾ ਕੇ ਪਾਉਣਾ ਤਾਂ ਦੇਖ ਲਓ ਇੱਕ ਗੇੜਾ।
ਜ਼ਿਆਦਾ ਹੋ ਜਾਣੀ, ਡੁੱਲਦੇ ਜਾਊਗੀ।
ਜ਼ਿਆਦਾ ਹੋ ਜਾਣੀ, ਮੈਂ ਗੱਬੇ ਗੱਬੇ ਚ ਪਵਾ ਲੈਣੀ।
ਨਾ ਨਾ ਠੀਕ, ਉਹ ਕਾਹਨੂੰ ਉਹ ਕਰੀ ਜਾਂਦਾ ਬਸ ਇਹਦਾ ਉਹ ਵੀ ਉਹ ਰਹਿਣ ਦੇ, ਰਹਿਣ ਦੇ।
ਕਹਿੰਦੇ ਅੱਖਾਂ ਨਹੀਂ ਦੁਖਦੀਆਂ ਹੁੰਦੀਆਂ ਨਿਆਣੇ ਨੂੰ ਦੇਖ ਲੈ।
ਸਤਿ ਸ਼੍ਰੀ ਅਕਾਲ ਜੀ। ਆ ਚਿੰਨੇ ਪੁੱਠੇ ਪੁੱਠੇ ਕੰਮ ਕਰੀ ਜਾਂਦਾ। ਮੈਂ ਕਿਹਾ ਵੀ ਦੇਖੋ, ਨਾਲੇ ਤੁਹਾਡੇ ਬੰਦੇ ਜੁਆਇੰਟ ਫੈਮਿਲੀ ਕਰਕੇ ਸੋਹਣੇ, ਫੇਰ ਵੀ ਕੰਮ ਦੇ ਟਾਈਮ ਬੰਦੇ ਘਟ ਜਾਂਦੇ ਆ। ਹੈ ਆਲੇ ਦਾਲੇ ਕੰਮ ਕੰਮ ਬਹੁਤ ਹੁੰਦਾ।
ਜਾਂਦੇ ਆ ਜੀ, ਦੋ ਬੰਦੇ ਮਸ਼ੀਨਾਂ ਪਰ ਹੋ ਜਾਂਦੇ ਆ, ਫੇਰ ਗੰਨੇ ਦਾ ਹੋ ਜਾਂਦਾ ਵਿੱਚ, ਇੱਧਰ ਹੋ ਜਾਂਦਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਅੱਜ ਫੇਰ ਉੱਧਰ ਵੀ ਲੱਗੇ ਵੀ ਬਾਈ ਦੱਸਦਾ ਸਰਹੰਦ।
ਹਾਂ, ਚੱਲਦੀ ਆ ਜੀ, ਮਸ਼ੀਨ ਵੀ ਚੱਲਦੀ ਆ ਉੱਧਰ, ਤੂੜੀ ਵਾਲੀਆਂ ਚੱਲਦੀਆਂ ਦੋਹੇ ਆ ਪਿੰਡ ਜੀ।
ਠੀਕ, ਹਾਂ, ਅੱਛਾ,
ਬਾਕੀ ਅੱਜ ਇੱਧਰ ਹੋ ਗਿਆ।
ਨਾ ਠੀਕ ਹੈ, ਠੀਕ
ਬਸ ਚਾਰ ਦਿਨ ਉਨੇ ਤਾੜ ਦੇ।
ਨਾ, ਗੱਲ ਪੱਕੀ ਹੈ।
ਹਾਂ
ਹਾਂ, ਅੱਜ ਕਰ ਦੇਣਾ ਇੱਥੇ ਦਾ ਵਿਹਲੇ, ਜੇ ਰੱਬ ਰੱਖੇ ਸਹੀ ਚੱਲਦੀ ਰਹੇ।
ਆ ਤਾਂ ਹੀ ਨਾਲ ਦੀ ਨਾਲ,
ਦੇਖ ਕੇ ਦੇਖ ਕੇ।
ਤਾਂ ਹੀ ਨਾਲ ਦੀ ਨਾਲ ਗੇੜੇ ਲਾਉਣੇ ਆ ਅੱਜ।
ਨਾ ਨਾ ਠੀਕ ਹੈ, ਠੀਕ ਹੈ।
ਟਰਾਲੀਆਂ ਦੀ ਥੋੜੀ ਜਿਹੀ ਛੋਟ ਪਈ ਵੀ ਆ।
ਆ ਕਿਹਦੇ ਵਾਲਾ ਏ? ਇਹ ਇਹ ਆਪਣੇ ਵਾਲੇ ਤੁਹਾਡੇ ਨਿੰਦਰ ਬਾਈ ਵਾਲਾ ਕਿੱਥੇ?
ਇਹ ਆਪਣੇ ਵਾਲਾ ਹੀ ਹੈ। ਹਾਂ ਜੀ ਹਾਂ,
ਨਿੰਦਰ ਬਾਈ ਵਾਲਾ।
ਉਹਦੇ ਵਾਲਾ ਛੱਡਤਾ, ਇੱਕ ਉਹ ਖੜਾ, ਦੋ ਖੜਾਇਆ ਆ ਮੈਂ ਜੀ।
ਠੀਕ ਹੈ, ਠੀਕ। ਨਾ ਨਾ ਵਧੀਆ ਵਧੀਆ। ਕਿੱਥੇ ਬੰਟੀ ਕੋਲ?
ਇਹ ਹਾਂ ਜੀ ਹਾਂ।
ਆ ਚੱਲਦੀ ਬਾਈ, ਇੱਕ ਭਰਤਾ ਟਰਾਲਾ ਬਾਈ ਲਾਉਣ ਚੱਲਿਆ ਗੇੜਾ। ਅੱਗੇ ਅੱਗੇ ਜਾ ਰਿਹਾ ਬਾਈ ਟਰਾਲਾ ਬਾਈ ਦਾ। ਇਹ ਖਾਲੀ ਕਰਕੇ ਫੇਰ ਵਾਪਸ ਆਉਣਾ, ਤਾਂ ਇਹਨਾਂ ਦਾ ਸਰਨਾ ਸਾਰੀ ਦਾ ਵੱਢਣ ਦਾ। ਨੇਸੇ ਦੀ ਖੜੀ ਆ ਇਹ ਹਲੇ। ਤੇ ਵੀਹ ਉਹਦੇ ਗੇਟ ਨੂੰ ਜਾਣਾ ਪੈਣਾ ਇੱਧਰ। ਲੋ ਬਾਈ, ਸ਼ਾਮ ਦਾ ਟਾਈਮ ਹੋ ਗਿਆ, ਸਵੇਰ ਦਾ ਤੇ ਗਏ ਹੋਇਆ ਤਾਂ ਦੁਪਹਿਰ ਜਿਹੇ ਨੂੰ ਆਇਆ। ਮਸ਼ੀਨ ਨੇ ਅੱਜ ਖੜਤ ਪਾਤੀ, ਦੋ ਤਿੰਨ ਵਾਰ ਖੜਤ ਪੈ ਲਈ। ਅਗਲੇ ਔਗਰ ਦਾ ਬੈਰਿੰਗ ਟੁੱਟ ਗਿਆ ਤਾਂ ਉਹਦੇ ਕਰਕੇ ਦੋ ਤਿੰਨ ਘੰਟੇ ਮਸੋਂ ਪੱਟ ਕੇ ਫਿਰ ਤਰਲੋਚਨਾ ਕੋਲ ਜਾ ਕੇ ਠੀਕ ਕਰਵਾਈ। ਫਿਰ ਇੱਕ ਪਿੱਛੇ ਐਲੀਵੇਟਰਾਂ ਦੀ ਜਿਹੜਾ ਉੱਪਰ ਨੂੰ ਫੂਸ ਵਾਲਾ ਉਹ ਲੈ ਕੇ ਜਾਂਦਾ, ਉਹਦੀ ਕਟਰ ਨਿਕਲ ਗਈ ਉੱਥੇ। ਦੋ ਤਿੰਨ ਖੜਤਾਂ ਹੀ ਪੈ ਗਈਆਂ ਅੱਜ, ਤੇ ਉਹੀ ਤਿੰਨ ਚਾਰ ਘੰਟੇ ਖੜ੍ਹ ਦੇਵੇ, ਦੁਪਹਿਰ ਦਾ ਟਾਈਮ ਔਖਾ ਹੋ ਜਾਂਦਾ। ਬੜਾ ਟੱਕਦਾ ਬਾਈ ਇਹਨਾਂ ਦਾ।
ਪਰ ਮੈਂ ਇਸ ਟਾਈਮ ਨੂੰ ਥੋੜਾ ਬਹੁਤਾ ਲਾਗੇ ਲਾਇਆ ਵਾ ਹੋਣਾ ਤਾਂ, ਜਿਵੇਂ ਇੱਕ ਜਗ੍ਹਾ ਚੱਲਦੀ ਸੀ, ਪਰ ਖੜਤ ਕਰਕੇ ਸਾਰਾ ਕੰਮ ਲੇਟ ਹੋ ਗਿਆ। ਬਾਕੀ ਚਿੰਨੇ ਨੂੰ ਪਤਾ, ਮੈਂ ਅੱਜ ਥੋੜਾ ਮੈਂ ਪਤਾ ਨਹੀਂ ਮੇਰੇ ਹੀ ਉੱਪਰ ਕਰ ਗਈ ਤੇ ਅੱਜ ਮੈਂ ਨਾਲ ਨਹੀਂ ਤਾਂ। ਕਿਉਂ ਚਿੰਨੇ?
ਸਤਿ ਸ੍ਰੀ ਅਕਾਲ ਜੀ।
ਹਾਂ ਚਿੰਨੇ, ਪਤਾ ਨਹੀਂ ਮੇਰੇ ਹੀ ਉੱਪਰ ਕਰਕੇ ਹੁਣ ਰਾਤੀ ਕਾ ਬੁਲਾ ਰਿਹਾ ਜਾਂ ਸੱਪ ਚੱਕਿਆ ਜਾਂ ਬੁਲਾਈ ਨਹੀਂ ਬਾਈ ਨੇ।
ਹਾਂਜੀ। ਹੂੰ।
ਹੈਂ ਤੇ ਬਾਈ ਇਹਨਾਂ ਦੇ ਦੋ ਤਿੰਨ ਟਰਾਲੇ ਬਾਕੀ ਨਾਲ ਦੀ ਨਾਲ ਪਜਾ ਤੇ ਇਹਨਾਂ 'ਚ ਭਰੇ ਭਰਦੇ ਆ।
ਜਾਂ ਸੱਪ ਚ ਉਲਝਿਆ ਵਾ ਤਾ।
ਹਲੇ ਦੋ ਟਰਾਲੇ ਹੋਰ ਭਰਨੇ ਆ। ਹਲੇ ਗਾਗੋ ਬਾਈ ਕਹਿੰਦਾ ਮੇਰੀ ਵੜਦੇ। ਦੇਖਦੇ ਆ ਹੁਣ ਰਾਤ ਨੂੰ ਕਿੰਨੀ ਕੁ ਦੇਰ ਤੱਕ ਚੱਲਦੀ ਆ। ਹਲੇ ਬਾਈ ਇਹਨਾਂ ਦੇ ਕਾਫੀ ਖੜੇ, ਹਲੇ ਛੇ ਸੱਤ ਅੱਠ ਕਿੱਲੇ ਖੜੇ ਆ ਇਹਨਾਂ ਦੇ। ਬਾਕੀ ਚੱਲਦੇ। ਚਿੰਨਾ ਚਿੰਨੇ ਫੋਰਮੈਨ ਨੇ ਨਹੀਂ ਹਲੇ ਚਲਾਈ, ਗੋਲਾ ਫੋਰਮੈਨ ਨੇ ਲੱਗਿਆ ਹੋਇਆ ਹੈ।
ਲਾਈ ਨੀ ਅੱਜ ਰੋਟੀ ਨੀ ਖਲਾਈ ਉਹਨੂੰ, ਰੋਟੀ ਨੀ ਖਲਾਈ।
ਹੈ ਅੱਛਾ ਅੱਛਾ
ਰੋਟੀ ਚੱਲਦੀ ਆ ਖਾ ਜਾ।
ਹਾਂ। ਇਹਦੇ ਆ ਬਾਈ ਨੇ ਇਹਨਾਂ ਨੇ ਟਾਇਰ ਪਵਾ ਦੇ ਮੈਸੀ ਨੂੰ, ਜੱਚਦੇ ਨੇ ਮੈਂ ਚਿੰਨੇ ਹਨਾ।
ਉਹ ਵੀ ਜੱਜ ਦਾ ਟਰੈਕਟਰ
ਹਾਂ ਹਾਂ ਮੈਸੀ ਪੂਰਾ ਜੱਚਦਾ ਏ। ਗਾਗੋ ਬਾਈ ਵੀ ਦੇਖਦਾ ਤਾਂ ਵੀ ਚੱਲ ਨੇੜੇ ਦੀ ਵੱਢ ਹੋ ਜਵੇ। ਗਾਗੋ ਬਾਈ ਦਾ ਨੰਬਰ ਦੇਖਦੇ ਆ। ਹੋਰ ਬਾਈ?
ਦੇਖ ਲਿਓ ਬਣਦੀ ਹੋਈ ਗੱਲ, ਫੋਨ ਕਰ ਦਿਓ ਮੈਨੂੰ ਜਦੋਂ ਵੀ ਹੋਇਆ।
ਹਾਂ ਫੋਨ ਕਰ ਦਿੰਦਾ ਤੈਨੂੰ, ਨੇੜੇ ਹੀ ਆ ਸਮਾਂ ਇਹਦਾ, ਨਹੀਂ ਤੇ ਫਿਰ ਕੱਲ ਭਰਿਆ ਫਿਰ।
ਠੀਕ ਆ,
ਨਹੀਂ ਹਾਂ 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 ਤਿੰਨੇ ਜਾਈ ਬਈ।
ਆਪ ਕੱਲ੍ਹ ਨੂੰ ਦੇਖ ਲਿਓ ਜਿਵੇਂ ਹੋਇਆ।
ਨਹੀਂ, ਸਾਡਾ ਇਹ ਕੰਮ ਹੈ ਮਸ਼ੀ- ਮਸ਼ੀਨ ਵਾਲਿਆਂ ਦਾ, ਸਾਡੇ ਪਹਿਲਾਂ ਤੇ ਹੋਏ ਜੀ, ਕਿਸੇ ਹੋਰ ਦੀ ਵੀ ਚੱਲਦੀ ਨਾ ਦੁਪਹਿਰੇ ਨੂੰ ਵੀ ਅਗਲੇ ਦੇ ਘੰਟਾ ਇੱਧਰ ਉੱਧਰ ਕਹਿ ਦਿੰਦੇ ਅਸੀਂ ਪਹਿਲੀ ਵੀ ਭਾਈ ਰੋਟੀ ਜਾ ਕੇ ਖਾਇਓ।
ਹਾਂ ਹਾਂ ਨਾ ਨਾ ਠੀਕ ਹੈ, ਨਾ ਨਾ ਉਹ ਤਾਂ ਗੱਲ ਹੈ ਬਾਈ,
ਛੇ ਮਹੀਨੇ ਬਾਅਦ ਤਾਂ ਆਉਂਦਾ ਜੀ ਟਾਈਮ।
ਨਾ ਇਹੀ ਗੱਲ ਹੈ। ਰੋਟੀ ਪਾਣੀ ਉਹ ਬਾਈ ਕੋਈ ਬੰਦਾ ਹੁੰਦਾ ਆਪਣੇ ਤਕਰੀਬਨ ਸਾਰੀ, ਬਾਕੀ ਦਾ ਇਹ ਤੁਸੀਂ ਹੋਰੇ ਸੇਵਾ।
ਹਾਂ ਕਈ ਕਈ ਬਹੁਤ।
ਹੁਣ ਬਾਈ ਠੰਡਾ ਤੁਸੀਂ ਦੋ, ਦੋ ਵਾਰ ਤੈਨੂੰ ਹੈ ਉੱਥੇ ਵੀ ਪਿਲਾ ਤੇ ਜਾਂ ਮਸ਼ੀਨ ਤਰਲੋਚਨ ਕੋ ਉੱਥੇ ਬਾਈ ਨੇ ਲਿਆ, ਉੱਥੇ ਪਿਲਾ ਤੇ ਠੰਡੇ, ਔਰ ਹੁਣ ਫੇਰ ਸਮੋਸੇ ਠੰਡੇ।
ਨਾ ਨਾ, ਇਹ ਤਾਂ ਗੱਲ ਹੁੰਦੇ ਜੀ, ਬੰਦੇ ਖੁਸ਼ ਚਾਹੀਦੇ ਜੀ, ਫਿਰ ਬ- ਕੰਮ ਵੀ ਵਧੀਆ ਕਰ।
ਰਾਤ ਚ ਉਹ ਲਿਆਇਆ ਅੱਠ ਵਜੇ, ਅੱਠ ਸਾਢੇ ਅੱਠ ਵਜੇ, ਮੈਂ ਕਹਿੰਦਾ ਨੌ ਹੀ ਵਜੇ ਹੋਣੇ ਹਨਾ ਆ ਸਿੰਮਾ।
ਹਾਂ
ਮੁੜ ਕੇ ਘਰੇ ਰੋਟੀ ਨਹੀਂ ਖਾਈ ਇਹਨਾਂ ਨੇ, ਕਹਿੰਦਾ ਬਾਈ ਸਮੋਸੇ ਠੰਡੇ ਪੀ ਕੇ ਰੱਜ ਗਏ ਹੈ।
ਆਹੋ ਜੀ, ਭੁੱਖ ਤਾਂ ਲੱਗਦੀ ਜੀ ਕੰਮ ਕਰਦਿਆਂ ਨੂੰ,
ਆ ਦੁਪਹਿਰ ਆ ਹਾਂ ਲੱਗਦੀ ਹੈਗੀ ਐ।
ਕਿਹੜੇ ਖੜਨਾ ਸਾਲਾ ਕਿਸੇ ਖੜਤ ਨਹੀਂ ਹੁਣ ਨੂੰ ਨਿਬੇੜਤਾ ਤਾ
ਅੱਜ ਖੜਤ ਨੇ ਥੋੜਾ ਕੰਮ ਪਾਤਾ ਤੁਹਾਡਾ, ਇਸ ਟਾਈਮ ਨੂੰ ਤਾਂ ਬਸ ਇੱਕ ਨਿਬੇੜ ਦੇਣਾ ਤਾਂ ਬਹੁਤ, ਇੱਕ ਅੱਧਾ ਕਿੱਲਾ ਰਹਿਣਾ ਤਾਂ, ਖੜਤ ਜ਼ਿਆਦਾ ਪੈ ਗਈ।
ਖੜਤ ਵੀ ਖਾਸੀ ਪੈ ਗਈ।
ਚਲੋ ਹੋ ਜਾਂਦਾ।
ਘੱਟੋ ਘੱਟ ਅੱਠ ਅੱਠ ਕਿੱਲੇ ਰੱਖੋ, ਅੱਠ ਕਿੱਲੇ ਮਾਰ।
ਹਾਂ ਅੱਠ ਕਿੱਲਿਆਂ ਦਾ ਪਿੱਛੇ ਪੈ ਗਿਆ, ਉਹੀ ਉਹੀ ਅੱਠ ਕਿੱਲੇ ਤੁਹਾਡਾ ਇੱਕ ਦੋ ਕਿੱਲੇ ਰਹਿਣਾ ਤਾਂ ਬਸ।
ਹੂੰ ਉਹ ਉਹ ਤਾਂ ਹੁਣ ਤਾਂ ਉੱਪਰ ਚੱਲਦੀ ਹੋਣੀ ਸੀ, ਉਹ ਉੱਥੇ ਚੱਲ ਜਾਂਦਾ ਢੇਡੀਆਂ ਵਾਲੇ ਰਾਹ ਕੋਲ।
ਹਾਂ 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 ਮੈਂ ਕਿਹਾ ਇਹਨੂੰ ਟਾਇਰ ਇਹ ਬਹੁਤ ਜੱਚਦੇ ਆ ਹਨਾ
ਟਾਇਰ ਦੇਖ ਲਓ ਆ ਜਾਂਦੇ ਕਿੰਨਾ ਫਰਕ ਪੈ ਰਿਹਾ ਜੀ।
ਟਰੈਕਟਰ ਦਾ। ਹਾਂ
ਪਹਿਲਾਂ ਦੇਖਿਆ ਜੇ ਛੋਟਾ ਹੁੰਦਾ ਹਾਂ ਬਹੁਤ ਆਇਆ ਲੱਗਦਾ ਟਰੈਕਟਰ ਬੜਾ ਬਹੁਤ ਆ। ਪਿਛਲੇ ਟਾਇਰ ਇਹ ਟਾਇਰ ਦੋ ਤਰ੍ਹਾਂ ਦੇ ਆਉਂਦੇ ਜੀ, ਇੱਕ ਇਹ ਤੇ ਦਸ ਹਜ਼ਾਰ ਸਸਤੇ ਵੀ ਆਉਂਦੇ ਜਿਹੜੇ ਆ ਦੂਏ ਆ ਰੇਡੀਅਲ।
ਉੱਚਾ ਹੋ ਗਿਆ। ਹਾਂ ਰੇਡੀਅਲ ਇਹ ਮਹਿੰਗੇ ਵਾਲੇ ਪਾਏ ਹੋਏ ਤੁਸੀਂ।
ਰੇਡੀਅਲ ਵੀ ਦੋ ਤਰ੍ਹਾਂ, ਇਹ ਇਹ ਸੱਤਰ ਦਾ ਇੱਕ ਸੱਠ ਦੇ ਵੀ ਹੈ ਪਿਛਲਾ ਜੋੜਾ।
ਠੀਕ ਪਿਛਲੇ ਜੋੜੇ ਇਹਦੀ ਗੁੱਡੀ ਬੜੀ ਹੈ ਹਨਾ ਬਾਈ।
ਹਾਂ ਜੀ, ਗੁੱਡੀ ਦਾ ਟਾਇਰ ਇਹ ਦੇਖੋ ਭਾਈ ਜੀ, ਇਹਦੀ
ਇਹ ਰੇਡੀਅਲ ਟਾਇਰ ਕਈਆਂ ਪਤਾ ਨਹੀਂ ਆ ਬੜੀ ਗੁੱਡੀ ਵਾਲੇ ਆ।
ਅਲਾਇੰਸ ਦੇ ਯੋਕੋਹਾਮਾ ਦੇ, ਇਹ ਯੋਕੋਹਾਮਾ ਦੇ ਗੱਡੀਆਂ ਨੂੰ ਆਪਾਂ ਨੂੰ ਗੱਡੀਆਂ ਨੂੰ ਜ਼ਿਆਦਾ ਇਹੀ ਚੱਲਦੇ ਇਹਨਾਂ ਨੇ ਹੁਣ ਦੇਣੀ ਹੈ।
ਅਲਾਈਅੰਸ, ਅੱਛਾ ਅਲਾਈਅੰਸ ਦੇ ਆ। ਠੀਕ ਅਲਾਇੰਸ ਦੇ ਅਗਲੇ ਵੀ ਅਲਾਇੰਸ ਦੇ ਆ, ਇਹ ਵੀ ਅਲਾਇੰਸ ਦੇ ਆ।
ਹਾਂ, ਇਹ ਕਲਾਂ ਇਹਦੇ।
ਇਹ ਇਹ ਵਧੀਆ ਗੁੱਡੀ ਵਾਲੇ ਵੀ ਵਧੀਆ ਜੱਚਦੇ ਆ।
ਹਾਂ ਹਾਂ, ਗੁੱਡੀ ਬਹੁਤ ਆਈ, ਗ੍ਰਿਪ ਬਹੁਤ ਸਾਲੇ, ਗ੍ਰਿਪ ਬਹੁਤ ਆਈ।
ਇਹਦੀ ਗੁੱਡੀ ਬਹੁਤ ਆ, ਨਹੀਂ ਤੇ ਹੁੰਦੀ ਨਹੀਂ ਇਹਦੀ। ਹਾਂ,
ਤਵੀਆਂ ਨਾਲ ਹੁਣ ਜਮਾ ਹੀ ਨਹੀਂ ਫਰਕ ਪੈਂਦਾ।
ਨਹੀਂ ਤੇ ਇਹ ਸਲਿੱਪ ਕੱਢੀ ਜਾਂਦੇ ਆ ਹਨਾ।
ਬਹੁਤ ਕੱਢਦਾ ਤੇ ਤਾਂ ਹੀ ਤਾਂ ਇਹਨੂੰ ਪਵਾਏ ਆ ਅਸੀਂ, ਇਹਦੇ ਕੱਢ ਕੇ ਹਾਲੈਂਡ ਨੂੰ ਪਾਤੇ ਫਿਰ।
ਅੱਛਾ,
ਹੁਣ ਵਧੀਆ ਹੈ ਨਾ
ਇਹ ਇਹ ਪਿੱਛੇ ਦੀ ਸਲਿੱਪ ਕੱਢਦਾ ਹੌਲਾ ਪਿੱਛੇ ਦੇ ਥੋੜਾ।
ਕੱਢਦਾ ਤਾਂ ਹੀ ਹੁਣ ਹੁਣ ਬਹੁਤ ਗ੍ਰਿਪ ਬਣਾਉਂਦਾ ਜਿਹੜਾ ਤਵੀਆਂ ਨੂੰ ਮਾਰਦਾ ਚੱਕ।
ਹਾਂ ਬਈ, ਐਨ ਟਾਇਰ ਪੂਰਾ ਹੋਇਆ ਇਹ ਲੈਂਸ ਦੇ ਸੱਤਰ ਹਜ਼ਾਰ ਦੇ ਆ, ਡਬਲ ਲੱਗਦਾ ਜਿਵੇਂ ਡਬਲ ਗੁੱਡੀ ਹੁੰਦੀ ਆ।
ਨਹੀਂ ਆ ਨਾ ਅੱਗੇ ਆਹ ਵੀ ਘੇਰਾ ਊਂ ਦੇਖਣੇ ਨੂੰ ਗੁੱਡੀ ਆਪਾਂ ਨੂੰ ਘੱਟ ਲੱਗਦੀ ਆ, ਲੱਗਦਾ ਆਹ ਵੱਧ ਆ।
ਹਾਂ, ਆ ਘੇਰਾ ਬਹੁਤ ਹੈ ਦੋ।
ਦੇਖੋ, ਆ ਦੋ ਉਂਗਲੇ ਰਹਿ ਗਏ ਜਿਹੜੇ ਪਹਿਲਾਂ ਨਵੇਂ ਤੇ ਤਿੰਨ ਉਂਗਲ ਪੈਂਦੇ ਤੇ ਪੂਰੇ।
ਹਾਂ, ਫੇਰ ਇੱਕ ਉਂਗਲ ਦਾ ਫਰਕ ਪੈ ਗਿਆ, ਆ ਵੀ ਬੜਾ ਹੋ ਗਿਆ।
ਦੇਖ ਲਓ, ਆਹ ਆਹ ਇਹਦਾ ਆਹ ਘੇਰਾ ਜ਼ਿਆਦਾ ਏ। ਹੂੰ
ਨਹੀਂ, ਨਾਲੇ ਉਂ ਵੀ ਟਾਇਰ ਦਾ ਹੀ ਗੁੱਡੀਓ ਬਹੁਤ ਲੱਗਦੀ ਆ ਪੂਰੀ ਗੁੱਡੀ ਆ ਰੇਡੀਅਲ ਟਾਇਰ ਦੀ।
ਚੜਾਈ ਚ ਆ ਜਾਂਦਾ।
ਮੈਂ ਪਹਿਲੀ ਵਾਰ ਦੇਖੀ ਗੁੱਡੀ, ਨਹੀਂ ਤੇ ਰੇਡੀਅਲ ਟਾਇਰ ਦੀ ਗੁੱਡੀ।
ਹਾਂ, ਪਹਿਲਾਂ ਅਸੀਂ ਪਤਾ ਜਿਹਾ ਕਰਨ ਗਏ, ਉਹ ਕਹਿੰਦੇ ਬਾਈ ਤਾਂ ਪਵਾਇਓ ਇਹ ਵੀ ਜੇ ਟਰੈਕਟਰ ਦਾ ਇੰਜਣ ਔਰ ਪੰਪ ਕਾਇਮ ਹੈ।
ਹਾਂ
ਨਹੀਂ ਕਹਿੰਦਾ ਜਦੇ ਲੈ ਲੂਗਾ ਇਹ ਪੰਪ ਤਾਂ ਜਦੇ ਬੈਠ ਜੂਗਾ ਇਹ।
ਠੀਕ ਹੈ। ਲੈ ਨਾ ਨਾ, ਟਰੈਕਟਰ ਦਾ ਪਾਵਰ ਬਹੁਤ ਹੈ ਉਹ ਨਹੀਂ।
ਹੂੰ ਇਹ ਕਈ ਵਾਰ ਪੁਰਾਣੇ ਨੂੰ ਹੀ ਫਿਰ ਪੰਪ ਨੂੰ ਦੱਬ ਲੈਂਦਾ ਜੀ, ਜਿਵੇਂ ਉਹ ਹੈ।
ਹਾਂ ਬਾਈ, ਗੁੱਡੀ ਦੇਖ ਲਓ, ਜਿਵੇਂ ਆਮ ਟਾਇਰਾਂ ਨੂੰ ਹੁੰਦੀ, ਮੈਨੂੰ ਉਹਦੇ ਵੀ ਵੱਧ ਲੱਗੀ ਜਾਂਦੀ ਇਹਦੀ।
ਹੂੰ
ਨਹੀਂ ਤੇ ਮੈਂ ਇੰਨੀ ਗੁੱਡੀ ਦੇਖੀ ਨਹੀਂ ਹੈਗੀ ਰੇਡੀਅਲ ਟਾਇਰਾਂ ਦੀ।
ਇਹ ਚੱਲਦੇ ਬਹੁਤ ਵਧੀਆ।
ਰੇਡੀਅਲ ਟਾਇਰ ਦੀ ਗੁੱਡੀ ਘੱਟ ਹੁੰਦੀ ਆ।
ਲਚਕ ਜੀ ਵੀ ਨਹੀਂ ਦਿੰਦੇ ਕਈ ਟਾਇਰ ਨਾ ਰੇਡੀਅਲ ਜਿਹੜੇ ਨਾ ਹੋਰ ਕੰਪਨੀਆਂ ਦੇ ਐ ਹੇਠਾਂ ਨੂੰ ਐ ਲਚਕ ਜੀ ਇਹ ਨਹੀਂ ਮਾਰਦੇ ਹੁਣ, ਇਹ ਨਹੀਂ ਦਿੰਦੇ ਜੀ ਜਮਾਂ।
ਆ ਹਾਂ, ਦਮ ਦੇ ਇਹ ਨਹੀਂ ਦਿੰਦੇ। ਅਲਾਇੰਸ ਕੰਪਨੀ ਦੇ ਬਾਈ ਸੱਤਰ ਹਜ਼ਾਰ ਦੇ ਇਹ ਪਏ ਤੇ ਬਾਈ ਕਹਿੰਦਾ ਤੇਈ ਹਜ਼ਾਰ ਦੇ ਵਿੱਚੇ ਰਿਮ ਵਿੱਚੇ ਟਾਇਰ ਇਹ ਪੈ ਗਏ ਤੇ ਹੈ।
ਹਾਂ ਸੱਤ ਹਾਂ ਜੀ, ਪੰਜ ਹਜ਼ਾਰ ਦੇ ਰਿਮ ਹੈ।
ਹਾਂ ਰਿਮ ਠੀਕ ਹੈ, ਰਿਮ ਵੀ ਬਦਲਨੇ ਪਏ, ਚੌੜਾਈ ਕਰਨੀ ਪੈਗੀ।
ਰਿਮਾਂ ਰਿਮਾਂ ਨਾਲੇ ਵਧੀਆ ਬਣਦਾ ਜੀ, ਜਿਹੜੇ ਨਾਲ ਦੇ ਰਿਮਾਂ ਨੂੰ ਨਾ ਟਾਇਰ ਇਕੱਠਾ ਹੋ, ਹਾਂ ਘੁੱਟ ਲੈਂਦਾ ਜੀ, ਟਾਇਰ ਇਕੱਠਾ ਹੋ ਜਾਂਦਾ।
ਹਾਂ ਹਾਂ, ਕੁੱਟ ਲੈਂਦਾ ਉਹ। ਹਾਂ, ਬਾਕੀ ਟਰੈਕਟਰ ਹੁਣ ਟਰੈਕਟਰ ਦੀ ਲੁੱਕ ਲੱਗੇ ਹੋ ਗਈ।
ਟਰੈਕਟਰ ਚੱਕ ਦੇਖੋ ਕਿੰਨਾ ਹੋ ਗਿਆ ਮੂੰਹ।
ਜਿਹੜਾ ਬਾਈ ਨੇ ਉਹ ਲੈਬ ਤਾਂ ਮੋਹਨ ਬਾਈ ਚਲਾਉਂਦੇ ਉਰੇ ਚੱਲਦੀ ਸੀ ਪਰਸੋਂ, ਕਿਹੜਾ ਦਾ ਕਿਹੜੇ ਨੂੰ?
ਤੂੜੀ ਵਾਲਾ ਉਹ ਉਨਾਹਠ ਸੌ ਮੈਸੀ ਇਹਦੇ ਨਾਲ ਦਾ ਹੀ ਹੈ, ਉਹ ਉਨਾਹਠ ਸੌ ਹੈ।
ਅੱਛਾ ਅੱਛਾ, ਉਹ ਉਨਾਹਠ ਸੌ ਹੈ,
ਉਹ ਨਾਲ ਉਹ ਪੱਕਾ ਹੀ ਤੂੜੀ ਵਾਲੀ ਨੂੰ ਲੱਗਿਆ ਹੋਇਆ।
ਠੀਕ। ਉਹ ਸ਼ੋਅ ਦੀ ਖੋਲੀ ਤੇ ਪਛਾਣ ਨਹੀਂ ਹੋਈ, ਮੈਂ ਕਿਹਾ ਕਿਤੇ ਦੂਏ ਦੀ ਖੋਲਤੀ।
ਨਾ ਨਾ, ਇਹ ਉਹੀ ਰੱਖਿਆ ਬਾਈ ਤੂੜੀ।
ਦੋ ਦੋਆਂ ਨੂੰ ਚੱਲਦੀ ਆ ਫੇਰ ਤਾਂ ਅੱਜ ਨਿੰਦਰ ਬਾਈ ਵਾਲਾ ਲੈ ਆਏ ਹੈ।
ਹਾਂ ਯਾਰ, ਇਹਦੇ ਬਿਨਾਂ ਨਹੀਂ ਗਤੀ ਹੈ ਜੀ।
ਨਾ ਨਾ, ਇਹਦਾ ਚੱਲਦਾ ਰਹਿੰਦਾ।
ਆ ਭਾਜੀ ਨੇ ਪਹਿਲਾਂ ਹੀ ਕਿਹਾ, ਕਹਿੰਦਾ ਜਿੱਦਣ ਹੁਣ ਕਣਕ ਦੋ ਤਿੰਨ ਦਿਨ ਤੁਹਾਡੇ ਕੋਲੇ ਵੱਧ ਗਏ ਫੇਰ ਕਹਿੰਦਾ ਛੱਡ ਕੇ ਜਾਏ।
ਹਾਂ
ਟਰਾਲਾ ਵੀ ਦਿੱਤਾ ਟਰੇਲੇ ਦਾ ਥੋੜਾ ਟਾਇਰ ਧੋਖਾ ਦੇ ਗਿਆ, ਟਰਾ ਤਾਂ ਹੀ ਘਟ ਗਿਆ ਜੀ, ਮੈਂ ਤਾਂ ਹੀ ਤੁਹਾਨੂੰ ਫੋਨ ਕਰ ਦਿੱਤਾ ਜੀ।
ਠੀਕ ਹੈ ਠੀਕ ਹੈ। ਮੈਂ ਬਿੱਡ ਮੈਂ ਕੋਈ ਬਿੱਡ ਨਹੀਂ ਲਾਇਆ ਇੱਕ ਨਾ ਉਹ ਤੇ ਹੀ ਆ।
ਆਹੋ। ਹੂੰ ਇਹ ਦਸ ਹੈ, ਪਿੱਛੇ ਤਾਂ ਸੋਲਾਂ ਦੀ ਵੀ ਹੈ।
ਤੇ ਇਹ ਦਸ ਨੰਬਰ ਹੈ ਹਨਾ, ਉਹ ਪਿੱਛੇ ਸੋਲਾਂ ਹੀ ਹੈ। ਦਸ ਨੰਬਰ ਨਾ ਰੋਬ ਬਣ ਗਿਆ ਟਰੈਕਟਰ, ਉੱਚਾ ਬਹੁਤ ਲੱਗਦਾ ਇਹਦੇ ਨਾਲ।
ਹੂੰ
ਉੱਚਾ ਬਹੁਤ ਆ ਪਲੇਟਫਾਰਮ
ਨਹੀਂ, ਇਹ ਟਰੈਕਟਰ ਦਾ ਅੰਜਣ ਵੀ ਹੈਗਾ ਬਾਈ, ਟਰੈਕਟਰ ਜਾਨ ਹੈ ਇਹ ਚ।
ਦਾ ਮੈਂ ਟਰੈਕਟਰ 'ਚ ਪਾਉ ਤਾਂ ਹੀ ਅਸੀਂ ਰੇਡੀਅਲ ਵੀ ਅਸਲ 'ਚ ਤਾਂ ਹੀ ਪਵਾਏ ਆ।
ਹਾਂ, ਸਲਿੱਪ ਜ਼ਿਆਦਾ ਨਾ।
ਸਲਿੱਪ ਟਰੈਕਟਰ ਦਾ ਵੱਧ ਤਾ, ਇੰਜਣ ਪਰ ਕੋਈ ਉਹ ਨਹੀਂ ਤਾਂ ਹੈਗਾ। ਫਿਰ ਕਿਹਾ ਹੁਣ ਰੇਡੀਅਲ ਪਵਾ ਕੇ ਜੇ ਲੋਡ ਪਈ ਹੋਰ ਵੇਟ ਵੂਟ ਪਵਾ ਲਾਂਗੇ ਫਿਰ।
ਹਾਂ ਨਾ, ਹੁਣ ਲੋਡ ਨਹੀਂ ਪੈਣੀ, ਹੁਣ ਨਾ ਪਵਾਇਓ ਬੇਟੀ ਚ।
ਕਿਉਂ ਮੁੱਚਦਾ ਨਾ ਜੇ, ਪਰ ਹੁਣ ਲੋਡ ਚੱਲ ਪਿਆ ਜਾਣੀ ਜੇ ਲੋਡ ਪੈਂਦੀ ਫਿਰ ਪਵਾ ਦੇਣੇ।
ਹਾਂ, ਫੇਰ ਪੈਣੇ ਪੈਣੇ ਤੇ ਸਹੀ ਗੱਲ ਹੈ। ਹੁਣ ਤਾਂ ਲੋੜ ਨਹੀਂ ਪੈਣੀ, ਸਲਿੱਪ ਕੱਢਣੇ ਹੀ ਦੇਣਾ ਇਹਨੇ। ਨਿੰਦਰ ਬਾਈ ਨੂੰ ਵੀ ਕਿਹਾ ਤਾਂ ਨਿੰਦਰ ਬਾਈ ਮੰਨਿਆ ਨਹੀਂ। ਮੈਂ ਤਾਂ ਕਿਹਾ ਤਾਂ ਮੈਂ ਪਵਾ ਦੇ ਦੂਏ ਰੇਡੀਅਲ, ਕਹਿੰਦਾ ਨਹੀਂ।
ਅੱਛਾ ਹਾਂ, ਬ- ਬਦਲਾਏ ਤਾਂ ਨਵੇਂ ਦੇ ਜਦੇ ਮੂਹਰੇ ਵਾਲੇ ਬਦਲਾ ਤੇ ਪਿੱਛੇ ਵਾਲੇ ਫਿਰ ਰੱਖ ਲਏ ਤੇ।
ਹਾਂ ਉਹੀ ਰੱਖ ਲਏ। ਹਾਂ,
ਹਾਂ,
ਕਿਹੜਾ ਬੀਜ ਹੈ ਬਾਈ ਇਹ ਕਣਕ ਦਾ?
ਇਹ ਆਪਣਾ ਸਿੰਜੈਂਟਾ ਦਾ ਜੀ, ਸਿੰਜੈਂਟਾ ਦਾ ਛੱਬੀ।
ਛੱਬੀ ਇਹ ਕਣਕ ਦਾ।
ਹਾਂ ਜੀ, ਹਾਂ, ਕਣਕ ਦਾ ਸਿੰਜੈਂਟਾ ਦਾ ਇਹ।
ਅੱਛਾ, ਇਹ ਵੀ ਛੱਬੀ ਕਣਕ ਦਾ ਬੀਜ ਵੀ ਹੈਗਾ ਹੈ।
ਹਾਂ ਜੀ, ਹਾਂ, ਸਿੰਜੈਂਟਾ ਕੰਪਨੀ ਦਾ ਬਹੁਤ ਵਧੀਆ ਬੀਜ ਆ ਇਹ।
ਠੀਕ ਹੈ, ਠੀਕ ਹੈ, ਠੀਕ। ਅੱਛਾ,
ਤਾਂ ਹੀ ਆ ਦੁਆ ਟਰਾਲੀ 'ਚ ਜਦੋਂ ਪਵਾਏ ਤੇ ਇਹਦੇ ਚ ਹੁਣ
ਇਹਦੇ ਦਾਣੇ ਦੇਖਦੇ ਆ ਫਿਰ।
ਹਾਂ
ਨਹੀਂ ਠੀਕ ਹੈ, ਫਿਰ ਰੱਖਣਾ ਹੀ ਚਾਹੀਦਾ ਫਿਰ।
ਨਹੀਂ, ਇੱਕ ਚੀਜ਼ ਹੈ ਬੀਜ ਦੀ ਖੁੱਬੇ ਹਵਾ ਹੁਵਾ ਜੇ ਇਹਨਾਂ ਨੇ ਟੇਢੀ ਹੋਣਾ ਹੈ।
ਹਾਂ ਠੀਕ ਹੈ।
ਇਹ ਚੀਜ਼ ਦੀ ਬੜੀ ਪੱਕੀ ਆ ਜਿੰਨੇ
ਫਿਰ ਤੁਸੀਂ ਪਹਿਲੇ ਵੀ ਲਾਇਆ ਕਿ ਪਹਿਲੀ ਵਾਰ ਲਾਇਆ?
ਸਾਡੇ ਤੀਏ ਸਾਲ ਨੂੰ ਹੈ ਜੀ ਇਹ।
ਫਿਰ ਝਾੜ ਝੂੜ ਅੱਗੇ ਕਿਵੇਂ ਰਹਿੰਦਾ?
ਬਹੁਤ ਵਧੀਆ ਜੀ, ਤਾਂ ਹੀ ਤਾਂ ਮੁੜ ਮੁੜ ਕੇ ਰੱਖ ਰਹੇ ਆ।
ਹਾਂ ਠੀਕ ਹੈ।
ਇਹਨਾਂ ਦੇ ਦੋ ਬੀਜ ਆਏ ਤੇ ਪਹਿਲੇ ਸਾਲ, ਇੱਕ ਛੱਬੀ ਦਾ, ਇਹ ਆਪਣਾ ਹੀ ਆ।
ਨਹੀਂ ਮਤਲਬ ਕਿ ਤੁਸੀਂ ਆਪਣੇ ਹੀ ਬੀਜ ਰੱਖਿਆ ਪਤਾ ਇਹ?
ਅਸੀਂ ਦੋ ਚੱਕੇ ਤੇ ਸਿੰਜੈਂਟਾ ਦੇ, ਇੱਕ ਤੇਈ ਦਾ, ਇੱਕ ਛੱਬੀ ਦਾ।
ਅੱਛਾ,
ਥੋੜਾ ਜਿਹਾ ਤੇਈ ਝਾੜ ਤੇ ਛੱਬੀ ਨਾਲ ਤੋਂ ਡਾਊਨ ਤਾਂ ਇਹ ਛੱਬੀ ਜਾਣੀ ਜ਼ਿਆਦਾ ਵਧੀਆ ਏ। ਇੱਕ ਤਾਂ ਇਹ ਗਿਰਨੇ ਗੁਰਨੇ ਦਾ ਹਵਾ ਦਾ ਕੋਈ ਚੱਕਰ ਨਹੀਂ।
ਇਹ ਕੱਲਾ ਛੱਬੀ ਕਿ ਅੱਠ ਸੌ ਛੱਬੀ?
ਨਹੀਂ, ਕੱਲਾ ਛੱਬੀ ਆ, ਸਿੰਜੈਂਟਾ ਛੱਬੀ, ਐਸ ਡਬਲਿਊ ਛੱਬੀ ਬਸ ਐਂ ਲਿਖ ਕੇ ਆਉਂਦਾ ਉਹਦੇ ਤੇ, ਸਿੰਜੈਂਟਾ ਕੰਪਨੀ ਦਾ ਇਹ।
ਸਿੰਜੈਂਟਾ ਛੱਬੀ। ਠੀਕ ਠੀਕ ਹੈ, ਠੀਕ। ਨਹੀਂ ਆਓ ਬੀਜਾਂ ਦਾ ਵੀ ਦੇਖ ਲੈ। ਮੈਂ ਮੈਂ ਦੂਈ ਤਾਂ ਦੇਖੀ ਜੀਰੀ ਦਾ, ਇਹਦਾ ਵੀ ਆਹ ਛੱਬੀ ਪਹਿਲੀ ਵਾਰ ਹੋ ਕਰਿਆ। ਇਹਦਾ ਬੀਜ ਦਿਖਾ ਦਿੰਦੇ ਆ ਬਾਈ, ਕਿਹੜਾ ਇਹ ਮੋਟਾ ਬੀਜ, ਦਾਣਾ ਦੂਣਾ ਦਾਣਾ ਮੋਟਾ ਪੂਰਾ।
ਬਹੁਤ ਆ ਬੀਜ
ਹਾਂ ਮੈਂ ਦੇਖ,
ਗੁਰੂ ਤੇ ਦੁੱਖ ਬਹੁਤ ਕੰਮ ਦੀ ਆ।
ਨਹੀਂ ਸਹੀ ਗੱਲ ਹੈ,
ਸੇਵਾ ਘੱਟ ਵੱਧ ਬੋਦਾ ਖੇਤ ਹੋਵੇ ਸਭ ਚੱਲਦਾ ਏ।
ਚੱਲਦਾ ਇਹ ਹੈ ਇਹ ਬੀਜ।
ਹਾਂ, ਨਾਲੇ ਤੁਹਾਡੇ ਸਾਹਮਣੇ ਉਹਨੂੰ ਕੱਦ ਦੇਖ ਲਓ ਕਿੱਥੇ ਕਿੱਥੇ ਆ।
ਹਾਂ, ਇਹ ਸਾਰੀ ਉਹ ਆਹੀ ਹੈਗਾ ਇਹ ਖੇਤ ਆ
ਇਹ ਆਪਣੇ ਉਰੇ ਕਰੇ ਵੇ ਤੇ ਸਾਢੇ ਕੁ ਚਾਰ ਕਿੱਲੇ ਇਹ ਬੀਜ ਦੇ, ਬਾਕੀ ਆ ਦੂਏ ਤੇ ਫਿਰ।
ਇਹ ਬੀਜ ਦੇ। ਠੀਕ ਹੈ। ਬਾਕੀ ਹੋਰ ਕਿਹੜਾ ਦਾ?
ਬਾਕੀ ਜਿਹੜਾ ਪਹਿਲਾਂ ਵੱਢਿਆ ਸਤਾਸੀ ਵੱਢਿਆ ਜੀ।
ਉਹ ਪਰਲੇ ਪਾਸੇ ਸਤਾਸੀ ਵੀ ਠੀਕ ਹੈ ਨਾ, ਉਹ ਵੀ ਠੀਕ ਹੈ ਵੀ।
ਹਾਂ, ਸਤਾਸੀ ਵਧੀਆ ਜੀ ਪੂਰਾ ਬੀਜ।
ਨਾਲੇ ਫਿਰ ਤੂੜੀ ਵੀ ਵੱਧ ਹੈ।
ਬਾਕੀ ਆ ਹਾਂ ਆ ਜਿਹੜਾ ਹੁਣ ਵੱਢਣਾ ਇਹ ਸੱਤ ਸੌ ਛਿਆਹਠ ਹੈ।
ਇਹ ਸੱਤ ਸੌ ਛਿਆਹਠ।
ਹਾਂ
ਠੀਕ ਹੈ। ਉੱਪਰ ਵੀ ਸੱਤ ਸੌ ਛਿਆਹਠ।
ਹਾਂ ਜੀ, ਹਾਂ, ਇਹ ਥੋੜਾ ਜਿਹਾ ਮਧਰਾ ਰਹਿੰਦਾ, ਜਾਣੀ ਝਾੜ ਪੱਖੋਂ ਚੰਗਾ ਇਹ ਵੀ ਬੀਜ।
ਇਹ ਮਧਰਾ ਥੋੜਾ ਜਿਹਾ ਹੈ ਨਾ। ਠੀਕ ਓ ਠੀਕ ਹੈ।
ਸੁਨਹਿਰੀ ਇਹ ਨਵੇਂ ਬੀਜ ਆ, ਇਹਨਾਂ ਦੀ ਇੱਕ ਚੀਜ਼ ਜ਼ਿਆਦਾ ਉਹ ਹੋ ਜਾਂਦਾ ਵੀ ਜਾਣੀ ਬਿਮਾਰੀ ਪੁੰਗੀ ਪਾਂਗੀ ਦੇਖ ਲਓ, ਉਹ ਨਹੀਂ ਲਾਗ ਆਉਣੀ ਕੁਝ ਵੀ ਨਹੀਂ।
ਹਾਂ ਹਾਂ,
ਪਹਿਲਾਂ ਪਹਿਲਾਂ ਆਪਾਂ ਨੂੰ ਇਹੀ ਚੀਜ਼ਾਂ ਘੇਰ ਰੱਖਦੀਆਂ ਦੀਆਂ, ਕਦੇ ਉੱਲੀ ਆ ਗਿਆ ਦਾ ਹੋ ਗਿਆ, ਕਦੇ ਕੁਝ ਹੋ ਗਿਆ।
ਇਹ ਇਹ ਇਹੀ ਕੇ ਰੱਖਦੇ ਨੇ, ਸਹੀ ਗੱਲ। ਹਾਂ ਹਾਂ, ਉਹ
ਐਤਕੀ ਪੰਪ ਚੱਕਣੇ ਦੀ ਲੋੜ ਹੀ ਨਹੀਂ, ਪਹਿਲਾਂ ਕਵੀਰਾ ਮਾਰਤੀ ਆ, ਹੁਣ ਜਾ ਕੇ ਉੱਪਰ ਬਾਅਦ ਚ ਦੇ ਬਾਅਦ ਤਾਕਤ ਵਾਲੀਆਂ ਰੋਤੇਲੇ ਵਾਲੀ ਮਾਰਤੀ, ਜਾਣੀ ਸਪੈਸ਼ਲ ਪੰਪ ਚੱਕਣੇ ਦੀ ਲੋੜ ਨਹੀਂ ਹੈਗੇ।
ਹਾਂ, ਥੋੜ ਲੋੜ ਨਹੀਂ ਪਈ ਦੁਬਾਰ ਤੇ, ਸਹੀ ਗੱਲ ਆ।
ਹਾਂ
ਉਹ ਜਿਹੜੇ ਆਪਾਂ ਉਹ ਇੱਕ ਮਾਰਦੇ ਉੱਕਣਾ ਮਾਰਤੀ ਬਸ।
ਹਾਂ ਹਾਂ, ਉਹਦੇ ਨਾਲ ਤਾਂ ਚਲੋ ਫਾਇਦਾ ਹੀ ਫਾਇਦਾ। ਉਹ ਤਾਂ ਆਪਣਾ ਮੁੱਲ ਮੋੜ ਜਾਂਦੀ ਆ ਸਪਰੇਅ ਤਾਂ, ਜਿੰਨੀ ਚੰਗੀ ਬਾਜੇ ਵੀ ਉਹਨਾਂ ਫਾਇਦਾ ਰਹਿੰਦਾ।
ਹਾਂ, ਉਹਨਾਂ ਫਾਇਦਾ। ਹਾਂ, ਤੇ ਇੰਨਾ ਉਲਝ ਗਿਆ ਵੀ ਸਾਰੀ ਫਾਂਟ ਲਵਾਂਗੇ ਇੱਕ ਲਵਾਂ, ਐ ਐ ਉਲਝ ਜਾਂਦਾ ਇਹ।
ਹਾਂ, ਹੁਣ ਉਹਦੇ ਇਹਨੇ ਦੇਖਿਓ।
ਛਾਂਟ ਫੇਰ ਪੜੀ ਆ ਗਾਹਾਂ ਵਾਲੀ ਵਾਰੀ, ਹੁਣ ਲਾਗਾ ਫੂਸ ਚੱਕਦੇ ਨੇ ਜਾਣਾ ਉਹ ਘੇਰਾ।
ਹਾਂ,
ਉਹ ਦੇਖੋ ਕਦੇ ਕਟਰ ਬਾਹਰ ਕੱਢ ਲੈਣਾ ਕਦੇ ਵਿੱਚ।
ਇਹ ਐ ਉਲਝਾ ਤਾਂ ਆ ਨਹੀਂ ਸਿੱਖਿਆ ਹਲੇ। ਖੜਤ ਨਾ ਹੁੰਦੀ ਤਾਂ ਆਹ ਸਾਰਾ ਪਲਾਟ ਚੱਕ ਦੇਣਾ ਦਾ, ਉਹ ਮੋਟਰ ਤੱਕ ਜਾਣਾ ਹਾਲੇ, ਹਾਲੇ ਇੱਧਰ ਉਹ ਮੋਟਰ ਤੱਕ ਜਾਣਾ ਏ। ਜੇ ਖੜਤ ਨਾ ਪੈਂਦੀ ਤਾਂ ਹੁਣ ਤੱਕ ਸਾਰਾ ਪਲਾਟ ਚੱਕ ਹੋ ਜਾਣਾ ਤਾ, ਹੋਰ ਪਾਸੇ ਮਸ਼ੀਨ ਚਲੇ ਜਾਣੀ ਸੀ। ਖੜਤ ਕਰਕੇ ਚੱਕਰ ਪੈ ਗਿਆ ਸਾਰਾ। ਇਹ ਖੜਤ ਬਾਈ ਇੱਥੇ ਨਹੀਂ ਹੈਗੇ, ਇਹ ਸਾਰੇ ਹੀ ਕੰਮ ਉਲਝਾ ਪਾ ਦਿੰਦਾ। ਹੁਣ ਸਮਝ ਲਓ ਅੱਜ ਦਾ ਕੰਮ ਉਲਝ ਜਾਣਾ, ਫਿਰ ਹੋਰ ਕੱਲ ਨੂੰ ਹੋਰ ਉਲਝ, ਆਖਣਾ ਉਲਝ ਜਾ ਪਈ ਜਾਂਦੀ ਹੈ। ਹੈ ਕੰਮ ਦੋ ਕੁ ਦਿਨਾਂ ਦਾ ਹੋਰ ਹੈ, ਤਾਂ ਉਹਦੇ ਬਾਅਦ ਤਾਂ ਵਿਹਲਾ ਹੋ ਜਾਣਾ। ਵਧੀਆ ਬਾਈ, ਕਣਕ ਛੱਬੀ ਬੀਜ ਵਧੀਆ ਨਿਕਲਿਆ, ਮੋਟਾ ਦਾਣਾ ਵਧੀਆ। ਇਹ ਜ਼ਮੀਨ ਵੀ ਬਾਈ ਕਮਾਲਪੁਰ ਦੀ ਸਿਰੇ ਦੀ ਜ਼ਮੀਨ ਹੈ, ਟੌਪ ਦੀ ਜ਼ਮੀਨ ਆ। ਆਹ ਏਰੀਆ ਸਾਰਾ ਮਾਜਰੀ ਵਾਲੀ ਜ਼ਮੀਨ ਬਚਦੀ ਹੈ ਇਹਨਾਂ ਦੀ। ਆਹ ਇੱਕ ਨੰਬਰ ਜ਼ਮੀਨ ਹੈ ਇੱਧਰ, ਸਾਰੀ ਚਾਕਰ ਜ਼ਮੀਨ ਹੈ ਇਹ। ਹੁਣ ਇੱਧਰਲੇ ਖੇਤ ਆ ਵੀ ਵਧੀਆ। ਸੋਲਾਂ ਫੁੱਟ ਟਰਾਲਾ ਬਾਈ। ਅੱਜ ਮੌਸਮ ਥੋੜਾ ਜਿਹਾ ਠੀਕ ਹੈ ਬਾਈ, ਨਹੀਂ ਤੇ ਇਸ ਟਾਈਮ ਠੰਡ ਜਿਹੀ ਹੋ ਜਾਂਦੀ ਆ। ਅੱਜ ਐਨ ਵਧੀਆ ਪੂਰੀ ਗਰਦ ਉੱਡ ਰਹੀ ਆ ਮਸ਼ੀਨ ਮੂਹਰੇ, ਦੇਖੋ ਉਹ ਦੇਖੋ ਗਰਦੇ ਗਰਦ ਉੱਡ ਰਹੀ ਆ ਅੱਜ।